ਚੱਲ ਮੈਂ ਇਦਾਂ ਹੀ ਬੂਟੇ ਜਿਹੇ ਪੁੱਟ ਲਿਆਂਦੇ ਆ, ਮੈਂ ਇਹਨਾਂ ਨਾਲੋਂ ਫਲੀਆਂ ਤੋੜ ਲਾਂਗੇ, ਬਾਕੀ ਡੰਗਰਾਂ ਨੂੰ ਪਾ ਦਿੰਨੇ ਆ। ਇਹਨੂੰ ਮਹਾਰਾਣੀ ਹਾਏ ਹਾਏ ਅੰਦਰ ਵੜੀ ਲੱਗਦਾ। ਇਹਨੂੰ ਆਹਨੀ ਆ ਨਾ ਵੀ ਆ ਅੱਜ ਤੈਨੂੰ ਸਬਜ਼ੀ ਸਿਖਾਵਾਂ, ਉਸ ਤਰ੍ਹਾਂ ਤੇ ਬੜਾ ਆਖੂ, ਮੈਨੂੰ ਸਬਜ਼ੀ ਨਹੀਂ ਸਿਖਾਉਂਦੀ, ਮੈਨੂੰ ਸਬਜ਼ੀ ਨਹੀਂ ਸਿਖਾਉਂਦੀ। ਤੋੜਨ ਡਾਉਣੀ ਇਹਨੂੰ ਮਟਰ। ਚੱਲ ਮਾਰਾਂ ਇਹਨੂੰ ਮਹਾਰਾਣੀ ਨੂੰ ਆਵਾਜ਼ ਵੀ ਆ ਮਟਰ ਤੋੜੀਏ ਤੇ ਬਣਾਈਏ ਸਬਜ਼ੀ, ਨਾ ਤੈਨੂੰ ਮਾਸਾ ਅਕਲ ਦਵਾਂ ਵੀ ਕਿੱਦਾਂ ਬਣਦੀ ਆ। ਸਤਿੰਦਰ, ਨੀ ਸਤਿੰਦਰ, ਸਤਿੰਦਰ।
ਹਾਂਜੀ ਦੀ।
ਕੀ ਕਰਨ ਡਈ ਆ?
ਕੁਛ ਨਹੀਂ, ਬੈਠੀ ਬਸ।
ਨਹੀਂ, ਬੈਠੀ ਰਹੀ, ਕੋਈ ਕੰਮ ਧੰਦਾ ਵੀ ਕਰ ਲਿਆ ਕਰ।
ਕੰਮ ਆਪੇ ਤੁਸੀਂ ਕਰ ਲੈਂਦੇ ਸਾਰੇ ਤੇ ਫਿਰ ਮੈਂ
ਚੱਲ ਆ, ਮੈਂ ਮਟਰ ਪੁੱਟ ਕੇ ਲਿਆਂਦੇ ਆ ਤੇ ਉਹ ਨਾਲੋਂ ਫਲੀਆਂ ਤੋੜ ਲਈਏ ਤੇ ਸਬਜ਼ੀ ਬਣਾ ਲਈਏ।
ਚਲੋ, ਤੜਾ ਦਿੰਨੀ ਆਂ।
ਆਹੋ, ਚੱਲ ਆ ਜਾ, ਆ ਜਾ, ਫਿਰ ਆਖਣਾ ਕੁਛ ਦੱਸਦੀ ਨਹੀਂ ਆ।
ਅੱਜ ਤੇ ਮਟਰ ਤੜਾਉਣੇ ਹੀ ਪੈਣੇ, ਨਾ ਤੇ ਤਾਈ ਹੋਣੀ ਘਰ ਆ, ਨਾ ਮੰਮੀ ਹੋਣੀ ਘਰ ਆ। ਤੜਾ ਹੀ ਦਿੰਨੀ ਆ, ਇਹ ਨਾ ਹੋਵੇ ਮਗਰੋਂ ਗੁੱਤੇ ਗੁੱਤੀ ਹੋਈਆਂ ਹੋਈਆਂ ਜਿੱਦਾਂ ਹੀ ਦੋਵੇਂ।
ਚੱਲ ਭੈਣਾ, ਇਹਨਾਂ ਦੇ ਘਰੋਂ ਵੀ ਅੱਜ ਖਬਰ ਬੂਹਾ ਖੁੱਲ੍ਹਾ ਹੀ ਆ, ਵੇਖ ਕੇ ਜਾਂਦੇ ਆ। ਬੜਾ ਰੌਲਾ ਰਾਲਾ ਪੈਂਦਾ ਇਹਨਾਂ ਦੇ ਘਰ। ਕੀ ਕਰਨ ਡਈਆਂ ਵਾ?
ਤੋੜ ਲਾ, ਤੋੜ ਲਾ, ਫਿਰ ਬਣਾਉਣੇ ਵੀ ਛੇਤੀ, ਹੱਥ ਹਲਾ ਲਾ ਮਾਸਾ।
ਤੋੜਨ ਤੇ ਡਈ ਆ ਦੀਦੀ।
ਫਿਰ ਕੱਢ ਵੀ ਲੈਣੇ ਆ। ਤੂੰ ਇੰਜ ਕਰੀਂ, ਦਾਣੇ ਕੱਢ ਲਈਂ ਤੇ ਮੈਂ ਦਬਾ ਦਬ ਲਸਣ ਗੰਢਾ ਛਿੱਲ ਲੂੰਗੀ।
ਠੀਕ ਆ।
ਕੀ ਕਰਨ ਡਈਆਂ ਕੁੜੀ ਜੋਤੀ?
ਲੈ ਆਂਟੀ ਆਏ ਆ, ਮਸਾਂ ਹੀ ਕਿਤੇ ਰਾਹ ਆਇਆ ਵਾ।
ਬੂਹਾ ਖੁੱਲ੍ਹਾ ਵਾ, ਵੇਖ ਕੇ ਆਵਾਂ ਕੀ ਕਰਨ ਡਈਆਂ।
ਸਤਿ ਸ਼੍ਰੀ ਅਕਾਲ ਜੀ। ਓਏ ਕੀ ਕਰਦਾ?
ਆਂਟੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੇ?
ਹਾਂ, ਮਟਰ ਕੱਢੀ ਜਾਂਦੀਆਂ?
ਹਾਂਜੀ, ਮਟਰ ਡਏ ਸੀਗੇ ਕੱਢਣ।
ਹਾਂ, ਚਲੋ।
ਬਹਿ ਜਾਓ। ਮੈਂ ਕੁਰਸੀ ਲਿਆਉਣੀ ਆ।
ਬੈਠੀ। ਨਹੀਂ, ਇੱਥੇ ਬਹਿ ਜਾਣਾ, ਆ ਜਾ ਤੂੰ।
ਅੱਛਾ।
ਅਸੀਂ ਕੁਰਸੀਆਂ ਨਹੀਂ ਡਾਹੁੰਦੇ ਹੁੰਦੇ, ਮੰਜਿਆਂ ਤੇ ਬਹਿ ਜਾਂਦੇ ਨੇ ਆ ਮੇਰੇ।
ਆ ਪੰਜਾਬੀਆਂ ਦਾ ਤੇ ਕੰਮ ਹੀ ਇਹੋ ਆ, ਜਿੱਥੇ ਥਾਂ ਜਗ੍ਹਾ ਮਿਲੀ ਉੱਥੇ ਬਹਿ ਜਾਓ ਦਬਾ ਦਬ। ਹੋਰ ਕੀ ਕਰਦੇ ਆਏ ਜੇ?
ਕੁਛ ਨਹੀਂ, ਕਰਨਾ ਕੁਰਨਾ ਕੀ, ਏਦਾਂ ਬੈਠੇ ਹਾਂ।
ਠੀਕ ਠਾਕ ਸਾਰੇ?
ਸਭ ਠੀਕ ਠਾਕ।
ਓਏ, ਕੀ ਕਰਨ ਡਈ ਰਾਜਵੀਰ?
ਰਾਜਵੀਰ ਬੈਠੀ ਸੀ ਤੇ ਅਸੀਂ ਦਾਦੀ ਪੋਤਾ ਆ ਗਏ ਆਂ।
ਠੀਕ ਠੀਕ ਜੇ।
ਹਾਂ।
ਜਾਂਦਾ ਨਹੀਂ ਸਕੂਲ ਅਜੇ?
ਨਹੀਂ, ਅੱਜ ਐਡਮਿਸ਼ਨ ਕਰਾ ਕੇ ਆਏ ਆਂ।
ਠੀਕ ਠੀਕ ਜੇ।
ਹਾਂ, ਜਾਂਦਾ ਵਾ।
ਹੋਰ ਪਾਣੀ ਲਿਆਈਏ ਆਂਟੀ?
ਪਾਣੀ ਚੱਲ ਕੀ ਪੀਣਾ, ਛੱਡ ਪਰਾਂ। ਪਾਣੀ ਪੀ ਕੇ ਆਏ ਆਂ, ਬੈਠੇ, ਮੈਂ ਕਿਹਾ ਚੱਲ ਹੋ ਆਉਂਦੇ।
ਕੀ ਕਹਿਣ ਡਿਆ ਗੁਰਕੀਰਤ?
ਮਟਰ ਨਹੀਂ ਕੱਢ ਕੇ ਦੇ।
ਠੀਕ ਠੀਕ ਆ। ਚੱਲ ਜਾ ਸਤਿੰਦਰ, ਤੂੰ ਚਾਹ ਬਣਾ ਲਿਆ ਘੁੱਟ ਕੁ ਫਿਰ।
ਬਣਾ ਲੂੰਗੀ।
ਇਹ ਬੜਾ ਸ਼ੈਤਾਨ ਹੈ।
ਹੋਰ ਸੁਣਾਓ, ਠੀਕ ਠਾਕ ਸਾਰੇ?
ਹਾਂ, ਸਭ ਠੀਕ ਠਾਕ।
ਅੱਛਾ।
ਹਾਂ, ਤੂੰ ਸੁਣਾ।
ਅਸੀਂ ਵੀ
ਕੀ ਕਰਨ ਡੇ ਸੋਨੂ ਹੋਣੀ?
ਕੁਛ ਨਹੀਂ, ਉਹ ਵੀ ਮਟਰ ਡਏ ਸੀਗੇ ਟੁੱਟਣ।
ਠੀਕ ਠੀਕ।
ਉਧਰ ਗਏ ਆ।
ਨਿਆਣੇ?
ਨਿਆਣੇ ਸਕੂਲੇ ਗਏ ਆ।
ਠੀਕ ਠੀਕ।
ਮਹਾਰਾਣੀ ਨੇ ਵੇਖ ਕਿੱਡੀ ਛੇਤੀ ਆਰਡਰ ਦੇ ਦਿੱਤਾ ਮੈਨੂੰ। ਆਪ ਉੱਥੇ ਆਂਟੀ ਲਾਗੇ ਬਹਿ ਗਈ ਆ ਤੇ ਮੈਨੂੰ ਕਹਿ ਤਾ ਵਾ ਵੀ ਚਾਹ ਬਣਾ ਲਾ। ਦੱਸ, ਉਦਣ ਤੇ ਮੈਨੂੰ ਆਂਹਦੀ ਚਾਹ ਨਹੀਂ ਚੰਗੀ ਬਣੀ ਤੇ ਅੱਜ ਮੈਂ ਹੁਣ ਚਾਹ ਵਧੀਆ ਬਣਾ ਲੂੰਗੀ। ਕੋਈ ਨਹੀਂ ਹਾਲ ਇਹਦਾ ਵੀ। ਨਹੀਂ, ਉਦਣ ਤੇ ਇੰਨੀਆਂ ਨੁਕਸ ਬਿੱਲੀਆਂ ਕੱਢਦੇ ਸੀ ਮੇਰੀ ਚਾਹ 'ਚ। ਤੇ ਅੱਜ ਦੱਸ ਪਸੰਦ ਆ ਜਾਊਗੀ? ਅੱਜ ਵੀ ਤੇ ਹੁਣ ਪੀਣੀ ਆ ਨਾ। ਐਵੇਂ ਰੌਲਾ ਪਾਉਂਦੇ ਰਹਿੰਦੇ।
ਹੈ ਨੀ?
ਹਾਂਜੀ।
ਕੁੜੀ, ਉਹ ਕਿੱਥੇ ਗਈਆਂ ਦੋਵੇਂ, ਜਸਬੀਰ ਵੀ, ਹਰਜੀਤ ਵੀ?
ਉਹ ਕਵਲੀ ਦੇ ਨਹੀਂ ਅੱਜ ਪਾਠ, ਭੋਗ ਹੀਗਾ।
ਠੀਕ ਠੀਕ।
ਤੇ ਉਹ ਦੋਵੇਂ ਉਧਰ ਨੂੰ ਚਲ ਗਈਆਂ ਵਾ।
ਠੀਕ ਠੀਕ ਠੀਕ।
ਤੇ ਅਸੀਂ ਅੱਜ ਦੋਵੇਂ ਘਰ ਸੀਗੇ ਤੇ ਮੈਂ ਉਧਰੋਂ ਮਟਰ ਡਏ ਸੀਗੇ ਟੁੱਟਣ, ਤੇ ਮੈਂ ਏਦਾਂ ਬੂਟੇ ਜਿਹੇ ਪੁੱਟ ਲਿਆਈ, ਮੈਂ ਕਿਹਾ ਏਦਾਂ ਤੋੜ ਲੈਨੇ ਚੱਲ।
ਹਾਂ। ਆ ਵੀ ਚੱਲ ਇੱਥੇ ਤੋੜ ਲੈਨੇ ਹਾਂ, ਸਬਜ਼ੀ ਸੁਬਜ਼ੀ ਬਣ ਜਾਊ।
ਹਾਂ। ਹੋਰ ਤੁਸੀਂ ਸੁਣਾਓ, ਠੀਕ ਠਾਕ ਸਾਰੇ?
ਹੋਰ ਹਾਂ, ਠੀਕ ਠਾਕ। ਅੱਜ ਤੇ ਫਿਰ ਅਸੀਂ ਵੀ ਮਟਰ ਤੋੜ ਕੇ ਹੀ ਤੁਹਾਡੇ ਖੜਦੇ ਆ।
ਚੱਲ ਲੈ ਜਾਓ ਤੁਸੀਂ ਵੀ ਕੇ।
ਆਹੋ, ਅਜੇ ਮਟਰਾਂ ਦੀ ਸਬਜ਼ੀ ਬਣਦੀ ਹੈ ਨਾ।
ਅੱਜ ਮਟਰ ਹੀ ਮਟਰ ਬਣੂ।
ਹੈ ਨੀ ਜੋਤੀ?
ਹਾਂਜੀ।
ਇੱਥੇ ਹੁਣ। ਕੁੜੀ, ਮੈਂ ਉੱਥੇ ਚੜੀ ਹਾਂ ਆਪਣੇ ਕੋਠੇ ਤੇ, ਤੇ ਇੱਧਰ ਤੁਹਾਡੇ ਘਰ ਵਾਲਾ ਰੌਲਾ ਬੜਾ ਪੈਂਦਾ।
ਕੀ ਗੱਲ ਹੋ ਗਈ ਆ? ਨੀ ਕੀ ਦੱਸਾਂ ਆਂਟੀ, ਆ ਜਿਹੜੀ ਸਾਡੀ ਨਿੱਕੀ ਆ ਨਾ, ਇਹ ਤੇ ਵੱਢ ਕੇ ਨੀਂਹ ਥੱਲੇ ਦੇਣ ਵਾਲੀ ਆ।
ਹਾਂ। ਹਾਂ। ਹਾਂ, ਕੀ ਹੋ ਗਿਆ ਇਹਨਾਂ?
ਇੰਨਾ ਹੋ ਗਿਆ, ਇਹਨੇ ਤੇ ਕਿਤੇ ਸਾਰਾ ਘਰ ਹੀ ਸਿਰ ਤੇ ਚੁੱਕਿਆ ਵਾ।
ਹਾਂ। ਹਾਂ ਹਾਂ, ਇੰਨਾ ਵੱਧ ਗਈ ਲੜਾਈ।
ਤੇ ਹੋਰ ਇਹ ਆਂਦੀ ਆ ਵੀ ਹੁਣ ਮੈਨੂੰ ਅੱਡ ਹੀ ਕਰੋ, ਅੱਡ ਹੀ ਕਰੋ।
ਹਾਂ।
ਹੁਣ ਤੈਨੂੰ ਵੀ ਪਤਾ ਵਾ ਵੀ ਕਿੱਦਾਂ ਦਾ ਸਾਡੇ ਘਰ ਥਪਾਕ ਹੀਗਾ।
ਹਾਂ। ਹਾਏ ਹਾਏ, ਇਕੱਠ 'ਚ ਤੇ ਕੁਛ ਨਾ ਕੁਛ ਬਣ ਜਾਂਦਾ ਤੇ ਅੜੀਏ।
ਕਦੋਂ ਦੇ ਅਸੀਂ ਇਕੱਠੇ ਰਹਿਣ ਡਏ ਆ, ਤੇ ਹੁਣ ਇਹ ਜਿਹੜੀ ਆ ਗਈ ਮੈਡਮ, ਇਹ ਆਂਦੀ ਆ ਵੀ ਸਭ ਕੁਝ ਮੇਰੇ ਹੱਥ 'ਚ ਆ ਜੇ, ਮੇਰੇ ਘਰ ਵਾਲੀ ਦੀ ਤਨਖਾਹ ਆ, ਝੋਨੇ ਦੇ ਪੈਸੇ ਆਏ।
ਆਹ। ਤੇ ਫੇਰ ਕੀ, ਤਨਖਾਹ, ਇੱਥੇ ਸੰਦ ਬਣ ਡਏ, ਸਭ ਕੁਛ ਬਣ ਡਿਆ ਇਕੱਠਿਆਂ ਦਾ।
ਇਕੱਠਿਆਂ ਦਾ ਤੇ ਕਈ ਕੁਛ ਬਣ ਜਾਂਦਾ ਵਾ।
ਆਪੇ ਕਈ ਕੁਛ ਬਣ ਜਾਂਦਾ ਇਕੱਠ 'ਚ।
ਤੇ ਪਰ ਨਾ ਇਹਨੂੰ ਨੀ ਨਾ ਇਹ ਗੱਲ ਸੁੱਝਦੀ, ਤੇ ਨਾ ਇਹਨੇ ਕੋਈ ਕੰਮ ਕਰਨਾ, ਨਾ ਕੋਈ ਧੰਦਾ ਕਰਨਾ, ਤੇ ਬਸ ਆ ਵਿਹਲੀ ਉਹ।
ਆਹ ਤੇ ਫਿਰ ਮਾੜੀ ਗੱਲ ਆ।
ਤੇ ਹੈ ਨੀ ਡਹਿੰਦੀ।
ਤੇ ਤੂੰ ਨਾਲ ਡਾਇਆ ਕਰ। ਹਾਂ।
ਜੇ ਮੈਂ ਆਖਾਂ ਝਾੜੂ ਲਾ, ਪੋਚੇ ਲਾ, ਮੇਥੋਂ ਨੀ ਲੱਗਦੇ। ਜੇ ਮੈਂ ਆਖਾਂ ਸਬਜ਼ੀ ਬਣਾ, ਮੈਨੂੰ ਬਣਾਉਣੀ ਨੀ ਆਉਂਦੀ।
ਹੂੰ। ਹਾਏ ਹਾਏ, ਸਬਜ਼ੀ ਵੀ ਨੀ ਬਣਾਉਣੀ ਆਉਂਦੀ?
ਮਾਂ ਨੇ ਇੱਕ ਦਿਨ ਭੈਣਾ ਮੈਂ ਚਲ ਗਈ ਇਹਦੇ ਪੇਕੇ।
ਹਾਂ।
ਮੈਂ ਕਿਹਾ ਇਹਦੀ ਮਾਂ ਨੂੰ ਦੇ ਕੇ ਆਉਣੀ ਲਾਮਾ।
ਹਾਂ ਵੀ ਚੱਲ ਦੱਸ ਕੇ ਆਉਣੀ ਵੀ ਜੇ ਏਦਾਂ ਕਰਦੀ ਤੇ।
ਏਦਾਂ ਕਰਦੇ ਨੂੰ ਸਮਝਾਓ, ਮਾਂ ਦੀ ਤੇ ਗਿੱਠ ਲੰਮੀ ਜ਼ਬਾਨ, ਉਹ ਤੇ ਕਿਤੇ ਇਹਦੇ ਵੀ ਉੱਤੋਂ ਦੀ।
ਆਹੋ। ਹਾਂ ਹਾਂ ਹਾਂ।
ਉਹਨੇ ਤੇ ਕਿਤੇ ਕੂਹ ਨਾ ਦਿੱਤਾ ਗਾੜੀਆਂ। ਜੇ ਮਾਂ ਏਦਾਂ ਦੀ ਤੇ ਧੀ ਤੇ ਏਦਾਂ ਦੀ ਹੁਣ।
ਹਾਂ, ਤੇ ਫਿਰ ਉਹਨਾਂ ਧੀ ਆਪਣੀ ਦੀ ਸਾਈਡ ਲੈਣੀ ਸੀ, ਆਪਣੀ ਧੀ ਦੀ ਗੱਲ ਕਰਨੀ ਸੀ ਨਾ।
ਹੈ ਤੇ ਸਹੀ, ਪਰ ਜਿਹੜੀ ਸਿਆਣੀ ਮਾਂ ਹੁੰਦੀ ਆ, ਉਹ ਸਮਝਾਉਂਦੀ ਵੀ ਆ।
ਹੂੰ।
ਤੇ
ਆਹੋ, ਚਲੋ ਫਿਰ ਰਲ ਮਿਲ ਕੇ ਇਕੱਠ 'ਚ ਕੁਛ ਬਣ ਜਾਂਦਾ ਤੇ ਚਲੋ।
ਨਾ ਉਹ ਤੇ ਆਂਦੀ ਅਸੀਂ ਆਪਣੀ ਧੀ ਪੜ੍ਹਾਈ ਲਿਖਾਈ, ਉਹਨੂੰ ਨੌਕਰੀ ਤੇ ਲਵਾਓ।
ਲੈ।
ਅਸੀਂ ਨੀ ਇਹ ਕੰਮ ਕਰਾਉਣ ਵਾਸਤੇ ਵਿਆਹੀ ਆ ਵੀ ਤੁਹਾਡੀਆਂ ਰੋਟੀਆਂ ਪਕਾਉਣ ਵਾਸਤੇ ਵਿਆਹੀ ਆ।
ਹਾਂ, ਇਹੋ ਹੀ ਆ ਨਾ, ਜਿਹੜੀ ਪਹਿਲਾਂ ਗੱਲ ਕਰ ਲੈਂਦੇ ਉਹ ਹੀ ਫਿਰ ਰੱਟਾ ਪਾ ਲੈਂਦੇ ਨਾ ਮੁੜ ਕੇ ਮਾਵਾਂ ਵੀ ਤੇ ਹਾਂ ਤੇ ਪਰ ਹੁਣ ਚੱਲ।
ਹੈ ਤੇ ਸਹੀ ਆ, ਪਰ ਹੁਣ ਜਿੱਦਾਂ ਦਾ ਘਰ ਹੋਵੇ ਉਦਾਂ ਦਾ ਬਣਨਾ ਪੈਂਦਾ।
ਪਰ ਉਹ ਅੱਡ ਹੋਣਾ ਤੇ ਉਹਨੂੰ ਕਹਿ ਪਹਿਲਾਂ ਜਾ ਕੇ ਕੰਮ ਤੇ ਸਿੱਖ ਲੈ।
ਕੰਮ ਕਿੱਥੇ ਸਿੱਖਣਾ ਵਾ?
ਹਾਂ।
ਅਗਲੀ ਆਂਦੀ ਮੈਂ ਕੰਮ ਵਾਲੀ ਲਾ ਲਊ, ਜੋ ਮਰਜ਼ੀ ਕਰਾਂ ਮੈਂ।
ਲੈ।
ਇਹ ਮੇਰੀ ਗੱਲ ਸੁਣ।
ਇਹ ਉਹ ਆਂਦੀ ਹੋਣੀ ਮੇਰਾ ਪ੍ਰਾਹੁਣਾ ਫੌਜੀ ਆ ਤੇ ਮੈਂ ਕਿਉਂ ਕੰਮ ਕਰਾਂ।
ਫੌਜੀ ਤੇ ਮੈਂ ਕਿਉਂ ਕੰਮ ਕਰਾਂ? ਗੱਲ ਤੇ ਇਹੋ ਹੀ ਆ, ਉਹਨੂੰ ਫੌਜੀ ਬਣਾ ਤਾ ਤੇ ਉਹ ਮੇਰੇ ਵਾਲਾ ਵਿਚਾਰਾ ਰੱਖਿਆ ਹੀ ਆ ਰੂੜੀ ਕੱਟੇ ਵਾਸਤੇ।
ਹਾਂ। ਆ ਵੀ ਉਹ ਵਾਹੀ ਵਾਹੀ ਜੋਗਾ ਵਿਚਾਰਾ ਰਹਿ ਗਿਆ, ਵਾਹੀ ਜੋਗਾ। ਕੀ ਕਰਨਾ।
ਚੱਲ ਹੁਣ ਕੀ ਕਰਨਾ, ਹੁਣ ਘਰਾਂ ਦੇ ਝੱਟ ਤੇ ਤੈਨੂੰ ਪਤਾ ਹੀ ਆ।
ਆਹ ਟਾਈਮ ਪਾਸ ਕਰਨਾ, ਛੱਡ ਪਰਾਂ, ਕਲੇ ਦਾ ਮੂੰਹ ਕਾਲਾ। ਉਹ ਮੈਂ ਤੇ ਉਦਾਂ ਚੜੀ ਹਾਂ, ਮਾੜਾ ਜਿਹਾ ਸੁਣਿਆ, ਮੈਂ ਕਿਹਾ ਮੁੜ ਕੇ ਕਹਿਣਗੇ ਭੈਣਾ ਇੱਕ ਤੇ ਲੜਾਈ ਤੋਂ ਡਰ ਆਉਂਦਾ ਵਾ।
ਕਲੇ ਦਾ ਡਰ ਤੇ ਆਉਂਦਾ ਵਾ, ਤੇ ਪਰ ਗੱਲ ਤੇਰੀ ਵੀ ਸੱਚੀ ਆ, ਜਦੋਂ ਘਰ 'ਚ ਰੌਲਾ ਬਣਦਾ ਹੋਵੇ ਨਾ ਤੇ ਆਂਢੀ ਗੁਆਂਢੀ ਸਾਰੇ ਸੁਣਦੇ ਹੀ ਆ।
ਹਾਂ ਹਾਂ। ਹਾਂ। ਤੇ ਉਹ ਤੇ ਹੁਣ ਸੁਣ ਹੀ ਜਾਂਦਾ, ਉਹ ਤੇ ਸੁਣ ਹੀ ਜਾਂਦਾ ਹੈ।
ਤੇ ਨਾਲੇ ਆਈ ਉਹਦੀ ਚੁੱਕਣਾ, ਤੈਨੂੰ ਪਤਾ ਤਾਂ ਹੈਗਾ, ਸਿੰਮਾ ਨੀ ਗੀ ਗਵਾਂਢ 'ਚ?
ਆਹੋ।
ਉਹ ਜਿਨ੍ਹਾਂ ਨਾਲ ਅਸੀਂ ਕੂੰਦੇ ਨੀ ਆ।
ਹਾਂ।
ਇਹਦੇ ਬਲਾ ਦੇ ਸਾਰੇ ਸਿਆਪੇ ਹੀ ਉਹ।
ਮੈਂ ਤੇ ਇਹ ਕਿਉਂ ਹੁੰਦੀ?
ਇਹ ਅਸੀਂ ਜਿਹਦੇ ਨਾਲ ਨੀ ਨਾ ਕੂਣਾ, ਉਹਦੇ ਨਾਲ ਇਹਨੇ ਕੂਣਾ ਹੀ ਉਹ।
ਹਾਂ, ਉਹ ਆਵਾਜ਼ਾਂ ਮਾਰਦੀਆਂ ਹੋਣਗੀਆਂ ਜ਼ਿਆਦੇ ਹਨਾ।
ਆਵਾਜ਼ਾਂ ਨਹੀਂ ਮਾਰਦੀ।
ਹਾਂ,
ਇੱਕ ਦਿਨ ਦੱਬੇ ਦੱਬੇ ਪੈਰੀ ਨਿਕਲ ਗਈ ਏ, ਅਹੇ ਮੈਂ ਸੈਰ ਕਰਨ ਚੱਲੀ, ਸੈਰ ਕਰਨ ਚੱਲੀ।
ਮਗਰ ਚਲ ਗਈ ਹੋਣੀ। ਇੱਕ ਤੇ ਇਹ ਵੀ ਬੜਾ ਸੈਰ ਦਾ ਰਿਵਾਜ ਵਾ ਨਾ।
ਸੈਰ ਦਾ ਰਿਵਾਜ ਵਾ ਤੇ ਉਹ ਕਿਤੇ ਉਹਨੇ ਵੇਖ ਲਿਆ ਹੋਣਾ ਵਾ ਤੇ ਮਗਰੇ ਉਹ ਚਲ ਗਈ ਤੇ ਦੇ ਇਹਨੂੰ ਚੁੱਕਣਾ ਤੇ ਚੁੱਕਣਾ ਉਹਨੇ ਤੇ ਤੈਨੂੰ ਪਤਾ ਆਪਣਾ ਭਰਾ ਭਰਜਾਈ ਨੀ ਪੱਥਰ ਪਾੜ ਦਿੰਦੀ ਆ।
ਹਾਂ, ਮਗਰੇ ਚਲ ਗਈ ਤੇ ਆਪੇ। ਆਹ ਚੁੱਕਣਾ ਵੀ ਭੈਣੇ ਪੱਥਰ ਪਾੜ ਦਿੰਦੀ ਆ। ਹਾਂ, ਪੱਥਰ ਪਾੜ ਦਿੰਦੀ ਚੁੱਕਣਾ।
ਉਹਨੇ ਤੇ ਆਪਣਾ ਭਰਾ ਭਰਜਾਈ ਨੀ ਜੁੜ ਕੇ ਬਹਿਣ ਦਿੱਤਾ ਤੇ ਸਾਡਾ ਘਰ ਕਿੱਥੇ ਵਸਣ ਦੇਣਾ।
ਹਾਂ, ਵਸਣ ਦੇਣਾ ਨਹੀਂ ਭੈਣਾ, ਤੁਸੀਂ ਸਮਝ ਸੋਚ ਕੇ ਇਕੱਠ 'ਚ ਚੰਗੇ ਰਹੀਦਾ ਵਾ ਤੇ ਚਲੋ ਰਲ ਮਿਲ ਕੇ ਆਪਣਾ ਟਾਈਮ ਪਾਸ ਕਰਿਆ ਕਰੋ।
ਅਸੀਂ ਤੇ ਬਥੇਰਾ ਜ਼ੋਰ ਲਾ ਲਾ ਵੇਖ ਲਿਆ।
ਤੇ ਉਹ ਕਿੱਥੇ ਗਈਆਂ ਵਾ ਦੋਵੇਂ, ਜਸਬੀਰ, ਹਰਜੀਤ?
ਉਹ ਤੁਹਾਨੂੰ ਪਤਾ ਤਾਂ ਹੈਗਾ ਵਾ ਵੀ ਉਹ ਉੱਥੇ ਅੱਜ ਕਬਲੀ ਦੇ ਨਹੀਂ ਪਾਠ, ਉੱਥੇ ਗਈਆਂ ਵਾ।
ਅੱਛਾ ਅੱਛਾ, ਹਾਂ ਹਾਂ, ਪਾਠ ਰਖਾਉਣਾ ਹੈ ਨਾ, ਅਖੰਡ ਪਾਠ ਸਾਹਿਬ ਰਖਾਉਣਾ ਹੈ ਨਾ।
ਹਾਂ,
ਠੀਕ ਠੀਕ, ਚਲ ਕੋਈ ਗੱਲ ਨਹੀਂ, ਟਾਈਮ ਪਾਸ ਕਰੋ, ਟਾਈਮ ਪਾਸ ਕਰੋ ਜਿੱਦਾਂ ਹੁੰਦਾ ਵਾ ਹਨਾ।
ਟਾਈਮ ਪਾਸ ਕਿੱਥੇ, ਅਸੀਂ ਤੇ ਬਥੇਰਾ ਆਖਿਆ।
ਜ਼ਮਾਨਾ ਹੀ ਬੜਾ ਤੇਜ਼ ਵਾ ਹੁਣ, ਜ਼ਮਾਨਾ ਬੜਾ ਤੇਜ਼ ਵਾ।
ਜ਼ਮਾਨਾ ਹੀ ਤੇਜ਼ ਅੱਜ ਕੱਲ੍ਹ ਦੀਆਂ ਤੇ ਪਿੱਛੋਂ ਪੜੀਆਂ ਲਿਖੀਆਂ ਆਉਂਦੀਆਂ ਵਾ, ਕੀ ਕਿਸੇ ਨੂੰ ਕਹਿਣਾ ਤੇ ਕੀ ਨਹੀਂ।
ਆ ਬਸ ਬਸ ਬਸ, ਉਹੀ ਨਾ, ਚਲੋ ਜਿੱਦਾਂ ਘੜੀ ਲੰਘਦੀ ਭੈਣੇ, ਹੁਣ ਕੀ ਕਰਨਾ, ਜ਼ਮਾਨਾ ਹੀ ਇਦਾਂ ਦਾ ਤੇ।
ਕੀ ਕਰਨਾ, ਮੈਂ ਤੇ ਡਰ ਡਰ ਕੇ ਅਸੀਂ ਤੇ ਬਥੇਰਾ ਆਖਿਆ ਰਲ ਮਿਲ ਕੇ ਰਹਿ ਲਈ, ਪਰ ਨਹੀਂ ਆਂਦੀਆਂ ਹੁਣ ਤੇ ਕੀ ਕਰਨਾ ਫਿਰ ਅਸੀਂ।
ਹਾਂ ਹਾਂ, ਚਲ
ਜੋ ਇਹਦੇ ਨਹੀਂ ਲੈ ਆ ਚਾਹ, ਕਿੱਥੇ ਬਹਿ ਗਈ ਆ? ਆ ਵੇਲਾ ਹੁਣ ਕਦੋਂ ਦੀ ਅੰਦਰ ਵੜੀ ਉਹ ਤੇ ਕੋਈ ਪਤਾ ਨਹੀਂ ਵੀ ਚਾਹ ਰੱਖ ਕੇ।
ਏਦਾਂ ਹੀ ਕਰਦੇ। ਨਹੀਂ, ਚਾਹ ਤੇ ਮੈਂ ਪੀ ਕੇ ਆਈ, ਚੱਲ ਛੱਡ ਪਰਾਂ ਚਾਹ ਨੂੰ, ਤੂੰ ਐਵੇਂ ਜ਼ੋਰ ਲਾਈ ਜਾਂਦੀ।
ਚੱਲ ਕੋਈ ਨੀ,
ਚਾਹ ਤੇ ਬਣੀ ਸੀ, ਰਾਜਵੀਰ ਨੇ ਬਣਾਈ ਸੀ ਤੇ ਚਾਹ ਪੀ ਕੇ
ਚਾਹ ਰੱਖ ਕੇ ਭਾਵੇਂ ਕਿਤੇ ਫੋਨ ਤੇ ਲੱਗ ਗਈ ਹੋਵੇ ਤੇ ਚਾਹ ਭਾਵੇਂ ਉੱਤੇ ਹੀ ਸੜ ਜੇ।
ਆਈ। ਫੋਨਾਂ ਦਾ ਵੀ ਹੁਣ ਫਿਰ ਕੀ ਕਰੇ, ਫੋਨ ਵੀ ਹੁਣ।
ਫੋਨਾਂ ਨੇ ਵੀ ਨਵਾਂ ਸਿਆਪਾ ਪਾਇਆ ਤੇ ਜੇ ਆਪਾਂ
ਹਾਂ, ਫੋਨ ਤੇ ਭੈਣਾ ਜਿੰਨੇ ਜੀ ਘਰ ਚ ਓਨੇ ਹੀ ਫੋਨ ਹੁਣ, ਓਨੇ ਹੀ ਨਾ ਉਤਰੇ, ਇੱਧਰ ਨੈਟ ਪਾ ਲਓ, ਇੱਧਰ ਕਰ ਲਓ, ਸਾਰਿਆਂ ਦੇ ਫੋਨਾਂ ਦੇ।
ਓਨੇ ਹੀ ਫੋਨ, ਤੇ ਜੇ ਸਾਡਾ ਮੁੰਡਾ ਵੀ ਕਿਹੜਾ ਚੰਗਾ ਈ ਉਹ, ਜੇ ਹੈਪੀ ਨੂੰ ਫੋਨ ਲਾਇਆ ਉਹ ਵੀ ਆਂਦਾ ਹਾਂ ਜਾਂ ਮੇਰੀ ਘਰ ਵਾਲੀ ਸਹੀ ਆ।
ਹਾਂ ਭਾਈ, ਉਹਨੇ ਤਾਂ ਕਹਿਣਾ ਹੀ ਆ ਸਹੀ ਆ।
ਅੱਜ ਕੱਲ ਪਤਾ ਨੀ ਕੀ ਆਣ ਕੇ ਕਰ ਦਿੰਦੀਆਂ ਵਾ, ਉਹ ਕਹਾਵਤ ਨੀ ਹੁੰਦੀ ਉਹ ਕੀ ਨੋਟ ਤੜਾਇਆ ਤੇ ਗਿਆ ਮੁੰਡਾ ਵਿਆਹਿਆ ਤੇ ਗਿਆ।
ਹਾਂ ਹਾਂ, ਗਿਆ ਮੁੰਡਾ ਵਿਆਹਿਆ ਤੇ ਗਿਆ।
ਤੇ ਉਹ ਜੇ ਆਪਾਂ ਉਹਨੂੰ ਆਨੇ ਆ ਉਹ ਵੀ ਆਂਦਾ ਨਾ ਜੋ ਉਹ ਆਂਦੀ ਉਹੀ ਆ ਤੇ ਤੁਸੀਂ ਝੂਠ ਬੋਲਦੀਆਂ ਜੇ।
ਹਾਂ ਹਾਂ, ਉਹੀ ਕਰਨਾ, ਉਹੀ ਕਰਨਾ, ਝੂਠ ਬੋਲਦੀਆਂ। ਤੇ ਉਹਦਾ ਘਰ ਵਾਲਾ ਉਹਦੇ ਵੱਲ ਵਾ ਤੇ ਫਿਰ ਆਂਦੇ ਨੇ ਘਰ ਵਾਲਾ ਹੋਵੇ ਵੱਲ ਤੇ ਵਿਹੜਾ ਦਵਾਂ ਥੱਲ।
ਵੱਸ ਚ ਕਰ ਲੈਂਦੀਆਂ ਵਾ ਥੱਲ ਉਹ ਹਾਲੇ ਦਾ ਵਾ।
ਆਹੋ, ਤੇ ਫੇਰ ਹਾਂ ਹੀ।
ਤੇ ਜੇ ਸਾਡੀ ਚਾਚੀ ਆ ਉਹ ਵੀ ਹੁਣ ਉਹਦੀਆਂ ਉਂਗਲਾਂ ਤੇ ਨੱਚਦੀ ਆ।
ਹਾਂ ਭਈ, ਸੱਸ ਨੇ ਵੀ ਨਹੁੰ ਦੀ ਬਣਨਾ।
ਅੱਜ ਤੱਕ ਤੇ ਕਦੀ ਕੋਈ ਨੀ ਤੇ ਹੁਣ ਆਂਦੀ ਜੋ ਮੇਰੀ ਨੂੰਹ ਆਂਦੀ ਉਹੀ ਸੱਚ ਵਾ।
ਹਾਂ ਆਹੋ, ਚਲੋ ਕੋਈ ਗੱਲ ਨਹੀਂ, ਟਾਈਮ ਪਾਸ ਹੀ ਆ ਫਿਰ।
ਨੀ ਲੈ ਆ ਚਾਹ ਹੁਣ।
ਹਾਏ ਦੱਸ, ਚਾਹ ਰਿੰਨ ਕੇ ਲੈ ਕੇ ਆਉਣੀ ਮੈਂ। ਇਹ ਤੇ ਮਿੰਟੋ ਮਿੰਟ ਦੀਦੀ ਆਖ ਦਿੰਦੀ ਆ ਵੀ ਉਸੇ ਵੇਲੇ ਫਟਾਫਟ ਚਾਹ ਲੈ ਆ। ਦੱਸ ਕੱਚੀ ਲੈ ਜਾਵੀਂ, ਮੁੜ ਕੇ ਆਖਣਾ ਵਾ ਨੁਕਸ ਕੱਢਣੇ ਆ।
ਮੈਂ ਭੈਣਾ ਆਈ ਗਈ ਤੇਰੀ ਚਾਹ।
ਆ ਗਈ ਘੰਟੇ ਬਾਅਦ ਮਸਾਂ ਹੀ।
ਆ ਲਓ ਆਂਟੀ ਚਾਹ।
ਆਹੀ ਜਾਣਾ ਸੀ, ਮੈਂ ਕਿਹਾ ਚੱਲ।
ਕਿੱਥੇ ਜਾਣਾ ਵਾ?
ਨਹੀਂ ਭੈਣਾ, ਤੈਨੂੰ ਪਤਾ ਹੀ ਆ ਫੇਰ ਹੁਣ ਘਰ ਆਈਆਂ ਮੱਝਾਂ ਪੱਠਾ ਦੱਥਾ ਸੌ ਦਾ।
ਹਾਂ ਇਹ ਤਾਂ ਹੈਗਾ ਵਾ, ਘਰਾਂ ਦੇ ਕੰਮ ਏਦਾਂ ਹੀ ਰਹਿੰਦੇ ਆ। ਹੋਰ ਸੁਣਾਓ, ਠੀਕ ਠਾਕ ਸਾਰੇ?
ਪੀਣੀ ਗੁਰਕਿਰਤ ਤੂੰ ਵੀ ਚਾਹ? ਪੀਣੀ ਚਾਹ?
ਚਲੀ ਜਾਵਾਂ ਤੇ ਮੇਰਾ ਤੇ ਮੁੰਡਾ ਹੀ ਰੌਲਾ ਪਾਉਣ ਲੱਗ ਪੈਂਦਾ, ਕਿੱਥੇ ਚਲ ਗਈ ਮੰਮੀ।
ਨਹੀਂ ਪੀਣੀ?
ਹੈ ਤੇ ਸਹੀ ਆ, ਘਰ ਧਿਆਨ ਤੇ ਵਿੱਚੇ ਹੀ ਰਹਿੰਦਾ ਨਿਆਣਿਆਂ ਦਾ ਵੀ।
ਹਾਂ,
ਚੱਲ ਆ ਜਾ ਕਰੋ ਕਿਤੇ, ਆਉਂਦੇ ਜਾਂਦੇ ਗੇੜਾ ਮਾਰ ਜਿਆ ਕਰੋ ਕਿ।
ਏਦਾਂ ਹੀ ਟਾਈਮ ਕਿੱਥੇ ਲੱਗਦਾ, ਘਰੇ ਹੀ ਆ ਨਿਆਣੇ ਦੇ ਨਾਲ ਹੁਣ।
ਇੱਕ ਦਿਨ ਵੀ ਨਿੱਕੇ ਨਿੱਕੇ ਆ ਨਾ।
ਸਕੂਲੇ ਦੇ ਨਿੱਕੇ ਨਿੱਕੇ, ਕੱਖ ਨਹੀਂ ਨਿਬੜਦਾ।
ਹਾਂ।
ਇਹ ਅਸੀਂ ਵੀ ਜਾਂਦੇ ਕੋ ਕਰੀਏ।
ਹਾਂ ਹਾਂ, ਬਹਿ ਜਾਓ ਆਂਟੀ, ਚਲੀ ਜਾਣਾ ਵਾ?
ਨਹੀਂ ਭੈਣਾ, ਹੁਣ ਚੱਲੀਏ।
ਚਲੋ ਠੀਕ ਆ ਫਿਰ, ਠੀਕ ਆ ਆਂਟੀ ਫਿਰ।
ਚੰਗਾ ਆਂਟੀ।
ਆਇਓ ਕਿਤੇ, ਆਉਂਦੇ ਜਾਂਦੇ ਮਾਰਿਆ ਕਰੋ ਗੇੜਾ।
ਹਾਂ, ਕੋਈ ਗੱਲ ਨਹੀਂ, ਆਵਾਂਗੇ।
ਚਲੋ ਠੀਕ ਆ।
ਚਲ।
ਦੀਦੀ, ਉੱਧਰ ਗਵਾਂਢੀਆਂ ਵੱਲ ਪ੍ਰਾਹੁਣੇ ਆਉਣ ਲੱਗ ਗਏ ਜੇ।
ਨਹੀਂ, ਤੈਨੂੰ ਤੇ ਖਾਣ ਦੀ ਪਈ ਰਹਿੰਦੀ, ਗਵਾਂਢੀਆਂ ਨੂੰ ਪ੍ਰਾਹੁਣੇ ਆ ਗਏ ਤੇ ਫਿਰ ਕੀ ਹੋ ਗਿਆ? ਤੇਰੇ ਘਰ ਨਹੀਂ ਕਦੇ ਆ ਹੁਣ ਪ੍ਰਾਹੁਣੀ ਆਈ ਤੇ ਹੁਣ ਪਕੌੜੇ ਕੱਢ ਲੈਣੀ ਉਹ ਜਿਹੜੇ ਕੱਢਣੇ ਸੀਗੇ।
ਆਹ ਹੈ, ਉੱਧਰ ਨਿਕਾਹ ਵਾ।
ਚੱਲ ਜਾ, ਜਾ ਕੇ ਲਸਣ ਗੰਡਾ ਲਿਆ।
ਆਪਾਂ ਕਦੇ ਵੇਖਿਆ ਨੀ ਨਿਕਾਹ।
ਨਹੀਂ, ਜਾ ਜਾ ਕੇ ਲਸਣ ਗੰਡਾ ਲਿਆ ਵੀ ਲਿਆ ਕੇ।
ਉਹ ਤੇ ਮੈਂ ਲਿਆਉਣੀ ਆ, ਪਰ ਮੇਰਾ ਧਿਆਨ ਉੱਧਰ ਵੀ ਆ। ਉਹ ਸ਼ਾਮਾਂ ਨੂੰ 3 ਵਜੇ ਤੋਂ ਪਹਿਲਾਂ ਪਹਿਲਾਂ ਛੇਤੀ ਕੰਮ ਕਰ ਲਈਏ, ਫਿਰ ਜਾਣਾ ਵੀ ਉੱਧਰ।
ਆਪਣਾ।